ਜਦੋਂ ਦਸਮ ਗ੍ਰੰਥ ਪੜ੍ਹਦੇ ਹਾਂ, ਦੇਵਤੇ ਅਤੇ ਅਸੁਰ ਮਤਲਬ ਦਾਨਵ ਰਾਖਸ਼ਾਂ ਦੀ ਬਹੁਤ ਗੱਲ ਆਉਂਦੀ ਹੈ। ਉਹ ਕਿਹਨੂੰ ਕਿਹਾ ਗਿਆ, ਕਿਹਨੂੰ ਕਹਿੰਦੇ ਨੇ, ਉਹ ਬਚਿੱਤਰ ਨਾਟਕ ਦੇ ਸ਼ੁਰੂ 'ਚ ਹੀ ਉਹਨਾਂ ਦੀ ਉਦਾਹਰਨਾਂ ਦੇਤੀਆਂ ਵੀ ਦੇਵਤਾ ਕੌਣ ਆ ਅਤੇ ਦਾਨਵ ਅਸੁਰ ਕੌਣ ਆ। ਕਿਉਂਕਿ ਚੰਡੀ ਦੀ ਵਾਰ, ਚੰਡੀ ਚਰਿੱਤਰ, ਇਹ ਸਾਰੇ ਵਿੱਚ ਹੀ ਵਰਤੇ ਗਏ ਨੇ ਦੇਵਤੇ ਅਤੇ ਦਾਨਵਾਂ ਦਾ ਕੰਸੈਪਟ, ਅਤੇ ਉਹਦੇ ਸ਼ੁਰੂ 'ਚ ਹੀ ਉਹਦੀਆਂ ਉਦਾਹਰਨਾਂ ਦਿੱਤੀਆਂ ਵੀ ਕਿਹਨਾਂ ਨੂੰ ਕਿਹਾ। ਦਾਨਵ ਜ਼ਰੂਰੀ ਨਹੀਂ ਵੀ ਵੱਡੇ ਵੱਡੇ ਸਿੰਗਾਂ ਵਾਲੇ, ਦੰਦਾਂ ਵਾਲੇ ਕੋਈ ਇਨਸਾਨ, ਉਹਨਾਂ ਨੂੰ ਦਾਨਵ ਕਹਿੰਦੇ ਸੀ। ਉਹਨਾਂ ਨੇ ਦੱਸਤਾ, ਸਾਧ ਕਰਮ ਜੇ ਪੁਰਖ ਕਮਾਵੈ, ਕਹਿੰਦੇ ਜੇ ਕੋਈ ਪੁਰਖ ਸਾਧ ਕਰਮ ਕਮਾਵੇ, ਨਾਮ ਦੇਵਤਾ ਜਗਤ ਕਹਾਵੇ, ਦੇਵਤਾ ਕਹਾਉਂਦਾ ਜਗਤ 'ਚ। ਕੁਕ੍ਰਿਤ ਕਰਮ ਜੇ ਜਗਤ ਮੈਂ ਕਰਹੀ, ਮਾੜੇ ਕਰਮ ਜੇ ਜਗਤ 'ਚ ਕਰੇ, ਨਾਮ ਅਸੁਰ ਤਿਨ ਕੋ ਸਭ ਧਰਹੀ, ਉਹਦਾ ਨਾਂ ਦਾਨਵ ਅਸੁਰ ਧਰ ਦਿੰਦੇ ਨੇ। ਜਿਹੜੇ ਸਮਾਜ ਦੇ ਵਿੱਚ ਗੁਰਮੁਖ ਨੇ ਉਹ ਦੇਵਤੇ ਨੇ, ਜਿਹੜੇ ਮਨਮੁਖ ਨੇ, ਮਾੜੇ ਕਰਮ ਕਰਦੇ ਨੇ, ਉਹ ਅਸੁਰ ਨੇ। ਮਨਮੁਖ ਅਤੇ ਗੁਰਮੁਖ ਦੀਆਂ ਲੜਾਈ ਆ ਜੋ ਚੰਡੀ ਦੀ ਵਾਰ। ਅਸਲ 'ਚ ਬੰਦਾ ਕੋਈ ਉਹਦੇ ਗੁਣਾਂ ਕਰਕੇ ਉਹ ਮਨਮੁਖ ਗੁਰਮੁਖ ਹੁੰਦਾ। ਜੇ ਕਿਸੇ 'ਚ ਚੰਗੇ ਗੁਣ ਭਾਰੂ ਨੇ ਤਾਂ ਉਹ ਗੁਰਮੁਖ ਆ, ਜੇ ਕਿਸੇ 'ਚ ਮਾੜੇ ਗੁਣ ਭਾਰੂ ਨੇ ਤਾਂ ਉਹ ਮਨਮੁਖ ਆ। ਇਹ ਗੁਣਾਂ ਦੀ ਲੜਾਈ ਆ, ਚੰਗੇ ਅਤੇ ਮਾੜੇ ਗੁਣ। ਕਰਮ ਹੋ ਗਏ ਨਾ, ਚੰਗੇ ਕਰਮ ਮਾੜੇ ਕਰਮ। ਜੇ ਗੁਣ ਹੋਣਗੇ ਚੰਗੇ ਤਾਂ ਚੰਗੇ ਕਰਮ ਕਰੂਗਾ, ਜੇ ਮਾੜੇ ਗੁਣ ਹੋਣਗੇ ਤਾਂ ਮਾੜੇ ਕਰਮ ਕਰੂਗਾ। ਉਹ ਦੇਵਤੇ ਦਾਨਵ ਨੇ, ਹੋਰ ਕੋਈ ਦੇਵਤੇ ਜਾਂ ਦਾਨਵ ਸਿੰਗਾਂ ਵਾਲੇ ਨਹੀਂ ਹੈਗੇ। ਪਹਿਲਾਂ ਸ਼ੁਰੂਆਤ ਵਿੱਚ ਹੀ ਕਲੀਅਰ ਕਰਤਾ ਕਿ ਆਹ ਦੇਵਤੇ ਅਤੇ ਦਾਨਵਾਂ ਦੀ ਗੱਲ ਚੱਲੂਗੀ।